Jaswinder Bhalla ਜੋ ਹਮੇਸ਼ਾ ਆਪਣੀ ਅਦਾਕਾਰੀ ਨਾਲ ਲੋਕਾਂ ਨੂੰ ਹਸਾਉਂਦੇ ਸਨ, ਅੱਜ ਸਾਰਿਆਂ ਨੂੰ ਰਵਾ ਗਏ। ਕਾਮੇਡੀ ਕਿੰਗ ਪੰਜ ਤੱਤਾਂ ਵਿੱਚ ਹਮੇਸ਼ਾ ਲਈ ਵਿਲੀਨ ਹੋ ਗਏ। ਉਹਨਾਂ ਦਾ ਅੰਤਿਮ ਸੰਸਕਾਰ ਸ਼ਨੀਵਾਰ ਨੂੰ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ। ਕਾਮੇਡੀ ਕਿੰਗ ਪੰਜ ਤੱਤਾਂ ਵਿੱਚ ਵਿਲੀਨ ਭੱਲਾ ਜੀ ਹਮੇਸ਼ਾ ਹਸਾਉਂਦੇ ਸਨ, ਪਰ ਅੱਜ ਲੋਕਾਂ ਨੂੰ ਰਵਾ ਗਏ। ਜਦੋਂ ਟੇਪ ਰਿਕਾਰਡ 'ਤੇ ਚੱਲਣ ਵਾਲੀਆਂ ਕੈਸਟਾਂ 'ਤੇ ਜਦੋਂ ਛਣਕਾਟਾ ਵੱਜਦਾ ਸੀ ਤਾਂ ਇੱਕ ਦੋ ਨਹੀਂ ਸਗੋਂ ਦਰਜਨਾਂ ਲੋਕ ਇਕੱਠੇ ਹੋ ਜਾਂਦੇ ਸਨ। ਜਸਵਿੰਦਰ ਭੱਲਾ ਜੋ ਹਮੇਸ਼ਾ ਆਪਣੀ ਅਦਾਕਾਰੀ ਨਾਲ ਲੋਕਾਂ ਨੂੰ ਹਸਾਉਂਦੇ ਸਨ, ਅੱਜ ਸਾਰਿਆਂ ਨੂੰ ਰਵਾ ਗਏ। ਉਹਨਾਂ ਦਾ ਅੰਤਿਮ ਸੰਸਕਾਰ ਸ਼ਨੀਵਾਰ ਨੂੰ ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਵਿੱਚ ਕੀਤਾ ਗਿਆ। ਉਹਨਾਂ ਦੇ ਪੁੱਤਰ ਪੁਖਰਾਜ ਨੇ ਆਪਣੇ ਪਿਤਾ ਦੀ ਚਿਖਾ ਨੂੰ ਅਗਨੀ ਦਿੱਤੀ। ਜਸਵਿੰਦਰ ਭੱਲਾ ਦੇ ਅੰਤਿਮ ਸੰਸਕਾਰ ਵਿੱਚ ਪਰਿਵਾਰਕ ਮੈਂਬਰ, ਪੰਜਾਬੀ ਫਿਲਮੀ ਕਲਾਕਾਰ ਅਤੇ ਹਜ਼ਾਰਾਂ ਲੋਕ ਸ਼ਾਮਲ ਹੋਏ। ਉਹਨਾਂ ਦੀ ਦੇਹ ਨੂੰ ਫੁੱਲਾਂ ਨਾਲ ਸਜਾਈ ਗੱਡੀ 'ਤੇ ਸ਼ਮਸ਼ਾਨ ਘਾਟ ਲਿਜਾਇਆ ਗਿਆ। ਪਰਿਵਾਰਕ ਮੈਂਬਰ ਅਤੇ ਸ਼ੁਭ ਚਿੰਤਕਾਂ ਦਾ ਰੋ-ਰੋ ਬੁਰਾ ਹਾਲ ਸੀ। ਜਸਵਿੰਦਰ ਭੱਲਾ ਨੂੰ ਅੰਤਿਮ ਵਿਦਾਈ ਦੇਣ ਵਾਲਿਆਂ ਵਿੱਚ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਸ਼ਾਮਲ ਹੋਏ। ਜਸਵਿੰਦਰ ਭੱਲਾ ਦੀ ਅੰਤਿਮ ਯਾਤਰਾ ਲਈ ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਏ। ਜਦੋਂ ਉਹਨਾਂ ਦੀ ਦੇਹ ਨੂੰ ਸ਼ਮਸ਼ਾਨ ਘਾਟ ਲਿਆਂਦਾ ਗਿਆ ਤਾਂ ਗਿੱਪੀ ਗਰੇਵਾਲ, ਬਿੰਨੂ ਢਿੱਲੋਂ ਅਤੇ ਕਈ ਹੋਰਾਂ ਨੇ ਅਰਥੀ ਨੂੰ ਮੋਢਾ ਦਿੱਤਾ। ਜਦੋਂ ਦੇਹ ਨੂੰ ਅਗਨੀ ਭੇਟ ਕੀਤਾ ਗਿਆ ਤਾਂ ਗੁਰਪ੍ਰੀਤ ਘੁੱਗੀ, ਗਿੱਪੀ ਗਰੇਵਾਲ, ਕਰਮਜੀਤ ਅਨਮੋਲ, ਪ੍ਰਿੰਸ ਕਮਲਜੀਤ ਸਿੰਘ, ਹਾਰਵੀ ਸੰਘਾ ਅਤੇ ਹੋਰ ਕਲਾਕਾਰ ਰੋਣ ਲੱਗ ਪਏ। ਗਾਇਕ ਐਮੀ ਵਿਰਕ ਵੀ ਉਦਾਸ ਦਿਖਾਈ ਦਿੱਤੇ। ਮੁਹੰਮਦ ਸਦੀਕ ਆਪਣੇ ਦੋਸਤ ਦੇ ਜਾਣ 'ਤੇ ਦੁੱਖ ਕਾਰਨ ਕੁਝ ਨਹੀਂ ਬੋਲ ਰਿਹਾ ਸੀ। ਉਸ ਨੇ ਪੁਖਰਾਜ ਨੂੰ ਦਿਲਾਸਾ ਦਿੱਤਾ। ਇਸ ਮੌਕੇ 'ਤੇ ਫਿਲਮੀ ਕਲਾਕਾਰ ਜਿੰਮੀ ਸ਼ੇਰਗਿੱਲ, ਬਾਲਮੁਕੰਦ ਸ਼ਰਮਾ, ਪੰਮੀ ਬਾਈ, ਹੰਸਰਾਜ, ਜਸਵੀਰ ਜੱਸੀ, ਅਮਨ ਨੂਰੀ, ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, Prince Kamaljit Singh, Harvey Sangha, Ammy Virk, BN Sharma, DC Mohali Komal Mittal, ਵਿਧਾਇਕ ਕੁਲਵੰਤ ਸਿੰਘ, DIG Bhullar ਅਤੇ ਹੋਰ ਵੀ ਹਾਜ਼ਰ ਸਨ।
ਜਿਨ੍ਹਾਂ ਨੂੰ ਆਮਦ ਹੁੰਦੀ ਹੈ, ਸਕ੍ਰਿਪਟ ਦੇ ਦਿਓ, ਉਹ ਪੜ੍ਹ ਦਿੰਦੇ ਨੇ, ਉਹ ਵੀ ਠੀਕ ਨੇ ਜੇ ਅੱਛੀ ਤਰ੍ਹਾਂ ਪੜ੍ਹਨ, ਲੇਕਿਨ ਇਹ ਵਾਹਦ ਆਰਟਿਸਟ ਸੀ ਕਿ ਜਿਨ੍ਹਾਂ ਨੂੰ ਸਕ੍ਰਿਪਟ ਦੇ ਆਸਰੇ ਨਹੀਂ, ਜਦੋਂ ਕੰਮ ਸ਼ੁਰੂ ਹੋ ਜਾਂਦਾ ਤੇ ਆਮਦ ਹੁੰਦੀ ਸੀ ਔਰ ਉਹ ਜੁਮਲੇ ਉਹ ਮੁਹਾਵਰੇ ਬਣ ਜਾਂਦੇ ਸੀ। ਐਸਾ ਲਾਜਵਾਬ ਸਾਡਾ ਸੱਜਣ ਚਲੇ ਗਏ। ਬਾਕੀ ਦੁਨੀਆ ਫਨਾਹ ਦਾ ਮਕਾਨ ਹੈ, ਜਦੋਂ ਵਕਤ ਆਉਂਦਾ ਹੈ ਕਹਿੰਦੇ ਨਾ ਵਾਰਸ ਦਮ ਦਾ ਕੋਈ ਵਸਾਹ ਨਹੀਂ, ਰੱਬ ਬੇਵਾਰਸ ਕਰਕੇ ਮਾਰਦਾ ਹੈ।
ਪਰਿਵਾਰ ਨੂੰ ਤਾਂ ਘਾਟਾ ਹੀ ਪਿਆ, ਇੰਡਸਟਰੀ ਨੂੰ ਕਿੱਡਾ ਕੁ ਵੱਡਾ ਘਾਟਾ?
ਇੰਡਸਟਰੀ ਨੂੰ ਬਹੁਤ ਵੱਡਾ ਘਾਟਾ।
ਜਿਹਦੀ ਤੋਂ ਬਿਨਾਂ ਕੋਈ ਫਿਲਮ ਹੀ ਨਹੀਂ ਸੀ ਬਣਦੀ। ਸੋਚ ਕੇ ਦੇਖੋ ਕਿੰਨੇ ਫੈਨ ਹੋਣਗੇ ਪੂਰੀ ਦੁਨੀਆ ਵਿੱਚ। ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਪੰਜਾਬੀ ਜ਼ੁਬਾਨ ਨੂੰ ਬਹੁਤ ਕੰਟਰੀਬਿਊਸ਼ਨ ਹੈ, ਠੇਠ ਪੰਜਾਬੀ। ਮੈਂ ਤਾਂ ਜਦੋਂ ਯੂਨੀਵਰਸਿਟੀ ਪ੍ਰੋਫੈਸਰ ਲੱਗੇ ਸਨ, ਉਦੋਂ ਤੋਂ ਲੈ ਕੇ ਲੰਬਾ ਸਮਾਂ ਉਹਨਾਂ ਦੇ ਨਾਲ ਰਹੇ। ਬਾਹਰ ਵੀ ਗਏ ਸੀ, ਕੈਨੇਡਾ ਗਏ, ਇੰਗਲੈਂਡ ਗਏ, ਲੰਬੇ ਟੂਰ ਕੀਤੇ। ਬੇਟੇ ਯੁਵਰਾਜ ਨਾਲ ਫਿਲਮਾਂ ਹੋਈਆਂ, ਨਵਰਾਜ ਨਾਲ ਹੋਈਆਂ, ਕੀ ਕੀ ਦੱਸੀਏ। ਪਿੱਛੇ ਪਤਾ ਵੀ ਲੈਣ ਆਏ ਘਰ ਅਸੀਂ, ਮੈਂ ਤੇ ਯੁਵਰਾਜ, ਲੇਕਿਨ ਪਤਾ ਨਹੀਂ ਸੀ ਕਿ ਲੱਗਦਾ ਸੀ ਕਰਿਸ਼ਮਾ ਹੋ ਜਾਏਗਾ, ਠੀਕ ਹੋ ਜਾਣਗੇ, ਲੇਕਿਨ ਬਾਜ਼ ਦਫਾ ਕਰਿਸ਼ਮੇ ਨਹੀਂ ਹੁੰਦੇ।
ਹੰਸ ਭਾਜੀ, ਇਹਨਾਂ ਦੇ ਮਾਤਾ ਜੀ ਹਲੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਨੇ, ਚਲੋ ਠੀਕ ਰਹਿਣ, ਤੇ ਮਾਂ ਦੇ ਚੋਂ ਇੱਕ ਬੇਟੇ ਦੀ ਅਰਥੀ ਦਾ ਉੱਠਣਾ ਮੁਸ਼ਕਿਲ।
ਬਹੁਤ ਮੁਸ਼ਕਿਲ ਹੈ ਜੀ, ਬਹੁਤ ਮੁਸ਼ਕਿਲ ਹੈ। ਆਪਾਂ ਸਾਰੇ ਜਿਹਨੂੰ ਨਹੀਂ ਪੁੱਛਦੇ ਉਹ ਹੀ ਨਹੀਂ ਦੁਖੀ। ਇਹਨਾਂ ਮਰਹਲਿਆਂ 'ਚੋਂ ਸਾਰੇ ਗੁਜ਼ਰਦੇ ਹਾਂ। ਆਪਾਂ ਰਿਲੇਟ ਕਰਕੇ ਦੇਖੋ ਕਿ ਜਦੋਂ ਕਿਸੇ ਦਾ ਕੋਈ ਮਰੇ ਤੇ ਬੜਾ ਗਿਆਨ ਦੀਆਂ ਗੱਲਾਂ ਬਹੁਤ ਆਉਂਦੀਆਂ, ਜਦੋਂ ਆਪਣਾ ਟੁਰ ਜਾਂਦਾ ਸਾਰਾ ਕੁਝ ਭੁੱਲ ਜਾਂਦਾ।
ਬਾਈ ਜੀ, ਕੀ ਕਹਿਣਾ ਚਾਹੋਗੇ ਭੱਲਾ ਸਾਹਿਬ ਨਾਲ ਤੁਸੀਂ ਤਾਂ ਬਹੁਤ ਸਮੇਂ ਤੋਂ ਜੁੜੇ ਹੋਏ ਸੀਗੇ ਜੀ, ਕਿਸ ਤਰ੍ਹਾਂ ਦੀ ਰੂਹ ਸੀ?
ਦੇਖੋ, ਜਸਵਿੰਦਰ ਭੱਲਾ ਯਾਰਾਂ ਦਾ ਯਾਰ, ਰੱਜੀ ਰੂਹ ਦਾ ਮਾਲਕ, ਬਹੁਤ ਹੀ ਵੱਡਾ ਫਨਕਾਰ। ਮੇਰੀ ਸਾਂਝ ਉਹਦੇ ਵਿਦਿਆਰਥੀ ਜੀਵਨ ਤੋਂ ਹੈ, ਬਾਲ ਮੁਕੰਦ ਨਾਲ ਤੇ ਜਸਵਿੰਦਰ ਨਾਲ।
ਠੀਕ।
ਤੇ ਜਦੋਂ ਵਿਦਿਆਰਥੀ ਸੀ ਉਸ ਟਾਈਮ ਦੇ ਉੱਤੇ ਉਹਨਾਂ ਨੂੰ ਮੈਂ ਇੱਕ ਦਿੱਲੀ ਦੂਰਦਰਸ਼ਨ ਦੇ ਪ੍ਰੋਗਰਾਮ ਤੇ 91 ਦੇ ਵਿੱਚ ਲੈ ਕੇ ਗਿਆ, ਤੇ ਉਸ ਤੋਂ ਮਗਰੋਂ ਅਸੀਂ ਇਕੱਠਿਆਂ ਨੇ ਕੈਨੇਡਾ ਅਮਰੀਕਾ ਦੇ ਟੂਰ ਵੀ ਕੀਤੇ। ਤੇ ਜਦੋਂ ਕਦੇ ਵੀ ਮਿਲਣਾ ਉਸ ਅਪਣੱਤ ਨਾਲ, ਉਸ ਸਾਂਝ ਨਾਲ ਮਿਲਣਾ। ਤੇ ਅੱਜ ਉਹ ਸਾਡੇ ਦਰਮਿਆਨ ਨਹੀਂ ਰਹੇ, ਪਰ ਜਸਵਿੰਦਰ ਭੱਲੇ ਦੀਆਂ ਯਾਦਾਂ, ਜਸਵਿੰਦਰ ਭੱਲੇ ਦੇ ਛਣਕਾਟੇ ਹਮੇਸ਼ਾ ਹੀ ਫਿਜ਼ਾ ਦੇ ਵਿੱਚ ਗੂੰਜਦੇ ਰਹਿਣਗੇ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਤੇ ਜਸਵਿੰਦਰ ਭੱਲੇ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ।
ਸੀ। ਸੋ ਇਹ ਖੂਬੀਆਂ ਤਾਂ ਸੈਂਕੜੇ ਹੀ ਹੈ, ਮਤਲਬ ਆਪਾਂ ਕਿੰਨੀਆਂ ਖੂਬੀਆਂ ਗਿਣਾਈਏ, ਇੰਨੀਆਂ ਖੂਬੀਆਂ ਸੀਗੀਆਂ। ਆਲਵੇਜ਼ ਸਮਾਈਲਿੰਗ, ਮੈਂ ਕਦੇ ਵੀ ਉਹਨਾਂ ਦੇ ਚਿਹਰੇ ਤੇ ਸ਼ਿਕਨ ਨਹੀਂ ਦੇਖਿਆ।
ਲੱਗਦਾ ਇੰਡਸਟਰੀ ਤੇ ਆਵਾਮ ਕਦੇ ਵੀ ਮਤਲਬ ਕਹਿ ਸਕਦੇ ਨਹੀਂ ਭੁੱਲ ਸਕਦੇ ਅਜਿਹੇ ਸ਼ਖਸ।
ਬਿਲਕੁਲ ਜੀ, ਅਮਰ ਨੇ। ਜੋ ਐਸੀਆਂ ਸ਼ਖਸੀਅਤਾਂ ਹੁੰਦੀਆਂ ਨਾ ਜੀ, ਉਹ ਅਮਰ ਹੁੰਦੀਆਂ ਦੁਨੀਆ ਤੇ। ਪਰਮਾਤਮਾ ਇਹ ਅਲੱਗ ਹੀ ਬਣਾ ਕੇ ਭੇਜਦਾ ਐਸੇ ਸ਼ਖਸ, ਔਰ ਉਹ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਜਾਂਦੇ ਨਹੀਂ ਹੈ, ਉਹ ਦੁਨੀਆ ਦੇ ਵਿੱਚ ਹੀ ਰਹਿੰਦੇ ਆ, ਲੋਕਾਂ ਦੇ ਵਿੱਚ ਹੀ ਰਹਿੰਦੀ ਆ ਆਪਣੇ ਕੰਮ ਦੇ ਜ਼ਰੀਏ, ਔਰ ਇਹ ਕਦੇ ਵੀ ਨਹੀਂ ਭੁੱਲੇ ਜਾ ਸਕਦੇ। ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੇਗਾ।
ਇੰਨੀ ਨੇਕ ਰੂਹ ਦਾ ਜਾਣਾ ਬਹੁਤ ਵੱਡਾ ਲਾਸ ਹੈ।
ਕੈਰੀ ਔਨ ਜੱਟਾ ਦੀ ਕਹਿੰਦੇ ਅੱਗੋਂ ਫਿਰ ਦੀ ਅਗਲੇ ਪਾਰਟ ਦੀ ਸ਼ੁਰੂਆਤ ਹੋ ਰਹੀ ਸੀ ਕਿ ਤਿਆਰੀ ਚੱਲ ਰਹੀ ਸੀ, ਲੇਕਿਨ ਵਿੱਚ ਵਿਚਾਲੇ।
ਹਾਂਜੀ, ਮੈਂ ਤਾਂ ਪਿਛਲੇ ਮਹੀਨੇ ਆ ਕੇ ਮਿਲ ਕੇ ਗਿਆ ਸੀ, ਗੱਲ ਕਰਕੇ ਗਿਆ ਸੀਗਾ ਤੇ ਮੈਂ ਕਿਹਾ ਸੀ, ਮੈਂ ਕਿਹਾ ਭੱਲਾ ਸਾਹਿਬ ਤਕੜੇ ਹੋ ਜਾਓ, ਆਪਾਂ ਕੈਰੀ ਔਨ ਜੱਟਾ ਸ਼ੂਟਿੰਗ ਸ਼ੁਰੂ ਕਰਨੀ ਹੈ ਦਸੰਬਰ ਜਨਵਰੀ।
ਤੇ ਮੈਨੂੰ ਲੱਗ ਵੀ ਰਿਹਾ ਸੀ ਇੰਪਰੂਵਮੈਂਟ ਹੈ ਜੀ, ਵੀ ਹੋਰ ਇੰਪਰੂਵ ਹੋਊਗਾ ਅਗਲੇ 3-4 ਮਹੀਨੇ ਚ ਉਹਨਾਂ ਦੀ ਸਿਹਤ ਹੋਰ ਇੰਪਰੂਵ ਹੋਊਗੀ, ਪਰ ਹੁਣ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
सर, उनके जैसे कलाकार क्या आप देखते हैं कि आने वाले समय में मिल सकते हैं?
देखिए जी, मेरे को 27-28 साल हो गए हैं इंडस्ट्री में और डायरेक्ट करते भी 16-17 साल हो गए हैं। उनकी रिप्लेसमेंट मुझे नहीं लगता है 16-17 साल में तो दिखी नहीं, क्योंकि जितना टैलेंट उनमें था और जितना सब कुछ उनमें था, वो बहुत मुश्किल है किसी में होना, उतना सब कुछ होना। इम्प्रोवाइजेशन की जो उनकी वो थी नॉलेज, वो कॉमन नहीं है।
सर, ऐसे क्या?
ਕਹਾਣੀਆਂ ਵਿਉਂਤਬੰਦੀ ਜਿਹੜੀ।
ਕੰਗ ਸਾਹਿਬ, ਤੁਹਾਡੀ ਟਿਊਨਿੰਗ ਸੀ, ਕੀ ਕਹੋਗੇ ਕਿ ਟਿਊਨਰ ਤੁਹਾਡਾ ਚਲਾ ਗਿਆ?
ਮਨ ਦੁਖੀ ਹੈ ਜੀ, ਮੈਂ ਕੀ ਕਹੂੰਗਾ ਹੋਰ। ਬਹੁਤ ਬਹੁਤ ਮਨ, ਜਦ ਤੋਂ ਪਤਾ ਲੱਗਿਆ ਜੀ, ਬਹੁਤ ਮਨ ਦੁਖੀ ਹੈ। ਮੈਂ ਤਾਂ ਹੁਣੀ ਪਹੁੰਚਿਆ, ਮੈਂ ਬੰਬੇ ਸੀਗਾ ਜੀ, ਮੈਂ ਸੰਸਕਾਰ ਤੇ ਚਲੋ ਮੈਂ ਆ ਗਿਆ ਟਾਈਮ ਸਿਰ, ਮੇਰਾ ਬੜਾ ਮਨ ਸੀਗਾ।